ਸ੍ਰੀ ਵਾਹਿਗੁਰੂ ਜੀ ਇਕ ਓੰਕਾਰ ਸਤਗੁਰ ਪਰਸਾਦ ਸੋਰਠ ਮਹਾਲਾ ਪੰਜਵਾ ਘਰ ਦੂਜਾ ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ ਪਾਵਕ ਸਾਗਰ ਅਥਾ ਲਹਿਰ ਮਹਿ ਤਾਰੋ ਤਾਰਨ ਹਾਰੇ ਮਾਤ ਗਰਬ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ ਵਕ ਸਾਗਰ ਅਥਾ ਲਹਿਰ ਮਹਿ ਤਾਰੋ ਤਰਨ ਹਾਰੇ ਮਾਦੋ ਤੂੰ ਠਾਕੁਰ ਸਿਰ ਮੋਰਾ ਇਹ ਹਉ ਹਾ ਤੁਹਾਰੋ ਧੋਰਾ ਰਹਾਓ ਕੀਤੇ ਕਉ ਮੇਰੇ ਸਮਾਨੈ ਕਰਨ ਹਾਰ ਤਰਨ ਜਾਨ ਤੂੰ ਦਾਤਾ ਮੰਗਣ ਕੋ ਸਗਲੀ ਦਾਨ ਦੇ ਪ੍ਰਭ ਪਾਨ ਖਿਨ ਮਹਿ ਔਰ ਖਿਨੇ ਮਹਿ ਅਵਰਾ ਅਚਰਜ ਚਲ ਤੁ ਤਮਾਰੇ ਰੂੜੋ ਗੂੜੋ ਗਹਿਰ ਗੰਭੀਰੋ ਅਗਮ ਅਪਾਰੇ ਸਾਧ ਸੰਗ ਜੋਤ ਮਹਿ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ ਆਨੰਦ ਪਿਆਪੇ ਕਰਤੀ ਨਾਨਕ ਪ੍ਰਤਾਪ ਪੁਰਖ ਨਿਰਬਾਨੀ ਸਾਧ ਸੰਗ ਜੋਤ ਮਹਿ ਮਿਲਾਇਓ ਸੁਨੀਤ ਤੇ ਮਾਰੇ ਬਾਣੀ ਅਨੰਦ ਪਿਆਪ ਇਕ ਤੇ ਨਾਨਕ ਪ੍ਰਤਾਪ ਪੁਰਖ ਨਿਰਬਾਣੀ ਸਤ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਨਾਮ हे अकाल पुरख अंतर्जामी श्री गुरु नानक देव निरंकार रूप सच्चे बादशाह जी आप जी दे हजूर अमृत वेले तो लेके ऐस वेले तक श्री आशा जी दी वार दे स्लोक शांत शब्द कीर्तन जी की अरदास ਅੱਖਰ ਲਗ ਕਨਾ ਤੁਕ ਭੁੱਲ ਜੁ ਕਮਾ ਭਾਬ ਜੀ ਦੇ ਚਰਨ ਕਮਲਾ ਪਾਸ ਸਿੱਖ ਸੰਗਤ ਪੜਦੇ ਸੁਣਦੇ ਸਰਬਤ ਲਾਹੇਵੰਦ ਹੋਣ ਸ੍ਰੀ ਗੁਰੂ ਨਾਨਕ ਨਾ ਚੜਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤ ਧੰਨ ਗੁਰੂ ਧੰਨ ਗੁਰੂ ਕੀਆ ਸੰਗਤਾਂ ਜੀ ਆਇਆਂ ਨੂੰ ਗੁਰਮੁਖ ਪਿਆਰੇ ਚਲੋ ਦਰਸ਼ਨ ਕਰਕੇ ਸਤਨਾਮ ਦਾ ਵਾਜਾ ਦਿੰਦੇ ਸਤਨਾਮ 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 ਜੀ